ਦੇਸ਼ ਵਿਦੇਸ਼ ਦੀ ਸਰਬੱਤ ਸੰਗਤ ਜੀਓ, ਆਓ ਗੁਰੂ ਸਾਹਿਬ ਦੀ ਬਖਸ਼ੀ ਹੋਈ ਫਤਿਹ ਮਿਲ ਕੇ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿੰਦੁਸਤਾਨ ਦੀ ਸਰਜ਼ਮੀਨ ਮਿੱਠੀ ਤੇ ਨਿੱਘੀ ਜਿਹੀ ਗੋਦ ਦੇ ਵਿੱਚ ਇਸ ਧਰਤੀ ਦੇ ਉੱਤੇ ਗੁਰੂ ਸਾਹਿਬਾਨਾਂ ਦਾ ਆਗਮਨ ਨਿਰੰਤਰ ਹੁੰਦਾ ਰਿਹਾ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਸਾਡੇ ਗੁਰੂ ਸਿੱਖ ਸਮੁਦਾਇ ਦੇ ਨਾਲ ਜੁੜ ਕੇ ਉਹਨਾਂ ਨੇ ਵੱਡੀਆਂ ਦਾਤਾਂ ਬਖਸ਼ਿਸ਼ ਕੀਤੀਆਂ ਤੇ ਵੱਡੀਆਂ ਕੁਰਬਾਨੀਆਂ ਵੀ ਦਿੱਤੀਆਂ। ਗੁਰਮੁਖੋ, ਅੱਜ ਦਾਸ ਚੇਤੇ ਕਰਾਉਣਾ ਚਾਹੁੰਦਾ ਹੈ ਕਿ ਠੀਕ ਇਸੇ ਤਰ੍ਹਾਂ 18ਵੀਂ ਸਦੀ ਦੇ ਪ੍ਰਾਰੰਭ ਦੇ ਵਿੱਚ ਸੰਨ 1716, 2 ਸਤੰਬਰ ਵਾਲੇ ਦਿਨ 8:43 ਮਿੰਟ ਸ਼ਾਮ ਦਾ ਵੇਲਾ ਸੀ, ਦਿਨ ਮੰਗਲਵਾਰ ਸੀ। ਪਿਤਾ ਰਾਮ ਸਿੰਘ ਤੇ ਮਾਤਾ ਰਾਜ ਕੌਰ ਦੀ ਕੁੱਖੋਂ ਇੱਕ ਮਹਾਨ ਵਿਅਕਤੀ ਬੱਚੇ ਨੇ ਜਨਮ ਲਿਆ, ਜਿਹਨੂੰ ਬਚਪਨ ਦੇ ਵਿੱਚ ਵਡਭਾਗਾ ਕਰਕੇ ਕਹਿੰਦੇ ਸਨ, ਔਰ ਵੱਡਾ ਹੋ ਕੇ ਸੱਚਮੁੱਚ ਉਹਨੇ ਵੱਡੀਆਂ ਗੱਲਾਂ ਕੀਤੀਆਂ। ਭਰ ਜਵਾਨੀ ਦੇ ਵਿੱਚ ਸਭ ਤੋਂ ਪਹਿਲੇ ਵੱਡਾ ਕੰਮ ਕੀਤਾ ਕਿ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ। ਤੇ ਦੂਜਾ ਵੱਡਾ ਕਰਮ ਕੀ ਸੀ? ਸਾਰਿਆਂ ਨੂੰ ਇਹ ਗੱਲ ਆਖੀ ਕਿ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਹੀ ਗੁਰੂ ਮੰਨਣਾ ਹੈ, ਮੇਰੇ ਨਾਲ ਕਿਤੇ ਗੁਰੂ ਸ਼ਬਦ ਨਾ ਲਾਇਓ। ਇਸੇ ਕਰਕੇ ਬਾਬਾ ਜੀ ਨੂੰ ਬਾਬਾ ਜੀ ਕਰਕੇ ਹੀ ਜਾਣਿਆ ਜਾਂਦਾ ਹੈ। ਇਹੋ ਹੀ ਮਹਾਨ ਵਿਅਕਤੀ ਨੇ ਆਪਣੀ ਸੇਵਾ ਕਰਨ ਤੋਂ ਬਾਅਦ ਹਿਮਾਚਲ ਦੀ ਧਰਤੀ ਤੇ ਆ ਕੇ ਡਿਸਟ੍ਰਿਕਟ ਊਨਾ, ਤਹਿਸੀਲ ਅੰਬ, ਪਿੰਡ ਮੈੜੀ ਵਿਖੇ ਇੱਕ ਘਣੇ ਜੰਗਲ ਦੇ ਵਿੱਚ ਆ ਕੇ ਡੇਰਾ ਲਾਇਆ, ਜਿੱਥੇ ਅੱਜ ਤਪ ਸਥਾਨ ਗੁਰਦੁਆਰਾ ਮੰਜੀ ਸਾਹਿਬ ਸ਼ੋਭਾਇਮਾਨ ਹੈ। ਉੱਥੇ ਆਪ ਜੀ ਨੇ 17 ਸਾਲ 8 ਮਹੀਨੇ ਘੋਰ ਤਪ ਕੀਤਾ ਸੀ। ਉਹ ਗੁਰੂ ਦਾ ਸਿੱਖ ਜਿਹੜੇ ਅੰਮ੍ਰਿਤਧਾਰੀ ਸਨ, ਇਸ ਸੇਵਾ ਤੋਂ ਬਾਅਦ ਹੀ ਇਹਨਾਂ ਨੂੰ ਇਹ ਨਾਮ ਮਿਲਿਆ, ਬ੍ਰਹਮ ਗਿਆਨੀ ਸੰਤ ਬਾਬਾ ਵਡਭਾਗ ਸਿੰਘ ਜੀ ਮਹਾਰਾਜ। ਗੁਰਮੁਖੋ, ਚੇਤਾ ਹੋਵੇ ਫਿਰ ਚੇਤੇ ਕਰਾ ਦਿਆਂ, ਇਸੇ ਪਾਵਨ ਪਵਿੱਤਰ ਸਥਾਨ ਨੂੰ ਪੰਜਾਂ ਤਖਤਾਂ ਨੇ ਥਾਪਣਾ ਦੇ ਕੇ ਦਾਸ ਨੂੰ ਤੋਰਿਆ ਕਿ ਜਾਓ, ਪੂਰੀ ਦੁਨੀਆ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਚਾਰ ਕਰੋ, ਤਾਂ ਕਿ ਇਹ ਸਾਂਝੀਵਾਲਤਾ ਦਾ ਪ੍ਰਚਾਰ ਜਿਹੜਾ ਸਭ ਧਰਮਾਂ ਨੂੰ ਮਿੱਠਾ ਲੱਗੇਗਾ, ਇਹਦਾ ਪ੍ਰਚਾਰ ਕਰੋ। ਅਸੀਂ ਸੇਵਾ ਨਿਭਾ ਰਹੇ ਹਾਂ। ਗੁਰਮੁਖੋ।